ਦੁਕਾਨ ਬੰਦ ਹੋ ਰਹੀ ਹੈ ਨਿਆਂ ਹੀ ਹੋ ਰਹੀ ਜੋ ਵੀ ਹੋ ਰਹੀ ਹੈ ਇਹ ਤੁਸੀਂ ਆਪ ਕਹਿ ਰਹੇ ਹੋ ਮੁੱਖ ਮੰਤਰੀ ਸਾਹਿਬ ਸਾਹ ਭੁਵਾਨ ਸਿੰਘ ਮਾਨ ਜੀ ਤੁਹਾਡੀ ਸਰਕਾਰ ਆ ਆ ਲੋਕ ਕਿੰਨੇ ਪ੍ਰੇਸ਼ਾਨ ਹੋ ਰਿਹਾ ਅਸੀਂ ਫਲਾਉਰ ਜਾਣਾ ਅਸੀਂ ਕਿੱਥੇ ਜਾਈਏ ਦੱਸੋ ਜੀ ਇਹ ਕੋਈ ਨਿਯਮ ਹੈ ਸਰਕਾਰ ਦਾ ਵੀ ਕੋਈ ਜ਼ਬਰਦਸਤੀ ਧਰਨ ਲਾ ਕੇ ਬੈਜੋ ਇਹ ਪੁਲਿਸ ਖੜੀ ਹੈ ਬਿਲਕੁਲ ਗਲਤ ਗੱਲ ਆ ਸਾਡੇ ਮਲਾਜੇ ਭੜਾ ਖੜੇ ਆ ਉਹ ਕਹਿੰਦੇ ਸਾਡੇ ਹੱਥ ਬੰਨੇ ਹੋਏ ਦੱਸੋ ਜੀ ਇਹ ਕਿਹੜੀ ਕਿਹੜਾ ਕਾਨੂੰਨ ਦੇ ਵਿੱਚ ਬੰਦ ਕੀਤਾ ਹੋਇਆ ਕਿਸੇ ਨੇ ਜ਼ਰੂਰੀ ਕੰਮ ਆਣਾ ਉਹ ਕਿਵੇਂ ਜਾਊਗਾ ਕਿਸੇ ਦਾ ਕੋਈ ਕੰਮ ਆ ਕਿਸੇ ਕੋਈ ਕੰਮ ਆ ਨਹੀਂ ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਕਿਉਂ ਹੋ ਰਿਹਾ ਹੈ ਕਿ ਹੁਣ ਅਸੀਂ ਜ਼ਰੂਰੀ ਕੰਮ ਜਾਣਾ ਦੱਸੋ ਜੀ ਅਸੀਂ ਕਿੱਧਰ ਜਾਈਏ ਜ਼ਰੂਰੀ ਕੰਮ ਇਹ ਬਹੁਤ ਨਿਆਂਇਕ ਕੰਲਾ ਹੈ 2 ਕਿਲੋਮੀਟਰ ਤੱਕ ਲੱਗਿਆ ਜਾ ਇਹ 2 ਕਿਲੋਮੀਟਰ ਕੋਈ ਬੱਚਾ ਬਿਮਾਰ ਆ ਕਿਸੇ ਦੀ ਗੱਡੀ ਤੇਲ ਹੈ ਨਹੀਂ ਉਹ ਕਿੱਧਰ ਜਾਣਗੇ ਦੱਸਿਆ ਜਾਵੇ ਇਹ ਮੁੱਖ ਮੰਤਰੀ ਸਾਹਿਬ ਭਾਨ ਸਿੰਘ ਮਾਨ ਜੀ ਤੁਹਾਨੂੰ ਸਖਤ ਫੈਲੇ ਲੜੇ ਪੈਣਗੇ ਮੈਂ 50 ਸਰਕਾਰ ਨਾਲ 50 ਡੀਜੀਪੀ ਤੋਂ ਨੂੰ ਮਿਕਣਾ ਜਾਨਣਾ ਮਾ ਇਹ ਤੇ ਲੋਕ ਲੜਾਈਆਂ ਲੜਦੇ ਨੇ ਪ੍ਰਸ਼ਾਸਨ ਨਾਲ ਵੀ ਇਹ ਗਲਤ ਹੋ ਰਿਹਾ ਹੈ ਪ੍ਰਸ਼ਾਸਨ ਦੀ ਹੁਣ ਕੀ ਕਰਨ ਬੱਝਾ ਜਨ ਦੀ ਗਲਤ ਹੈ ਇਹ ਨਿਆਂ ਹੋ ਰਿਹਾ ਜੋ ਹੋ ਰਿਹਾ ਹੈ ਇਹ ਧਰਨਾ ਲਾਉਣਾ ਜਿੱਥੇ ਮਰਜ਼ੀ ਲਾਉ ਜਾ ਕੇ ਇਹ ਰੋਡ ਦੇ ਵਿੱਚ ਧਰਨਾ ਲਾਉਣਾ ਕੀ ਮਤਲਬ ਗਿਫਤੀ ਸਾਹਿਬ ਕੇ ਝਗੜੇ ਮੈਂ ਪੁੱਛਦਾ ਉਹ ਨਹੀਂ ਹਾਂ ਤੇ ਲੋਕਾਂ ਨੂੰ ਆਪ ਜਿਹੜੇ ਸਹੀ ਆਣ ਦੱਸੋ ਜੀ ਸਰ ਇਹ ਤੁਹਾਨੂੰ ਆ ਵੀ ਤੁਹਾਨੂੰ ਰੋੜਾ ਬੰਦੋ ਕੋਟਰੀ ਸਾਹਿਬ ਨੂੰ ਘਰ ਪਰ ਚਲੇ ਜਾਣਾ ਲਗਾ ਲਵਾਓ ਪ੍ਰਧਾਨ ਮੰਤਰੀ ਘਰ ਪਰ ਚਲੇ ਜਾਣਾ ਲਵਾਓ ਜੇ ਸਾ ਮੈਂ ਜਾਉਂਗਾ ਤੁਹਾਨੂੰ ਬੋਲੋ ਭਾਈ ਦੇਖੋ ਕੋਈ ਬਾਤ ਨਹੀਂ ਅਸੀਂ ਟ੍ਰਾਈ ਕਰ ਰਹੇ ਹਾਂ ਉਸੇ ਲਈ ਖੜੇ ਹਾਂ ਆਪਣੇ ਸਾਰੇ ਬੱਚੇ ਲੋਕ ਸਾਰੇ ਬੱਚਾ ਇਸੇ ਲਈ ਖੜਾ ਨਾ ਮੈਂ ਬਣਵਾਉਣ ਲਈ ਖੜਾ ਅਸੀਂ ਜਾਈਏ ਮੈਂ ਵੀ ਇਹ ਟ੍ਰਾਈਿੰਗ ਟੂ ਰਿਜ਼ੋਲਵ ਕੀਤੀ ਹੈਗੀ ਸਾਰਾ ਤੈਨੂੰ ਹਲੇ ਬਲਾਕ ਹੈ ਦੇਖੋ ਇਹ ਸਾਰੇ ਨਹੀਂ ਆਇਆ ਤੁਹਾਨੂੰ ਦੇਖੋ ਅੱਗੇ ਤਾਂ ਨਾਲ ਸਾਡੀ ਸੀ ਅਸੀਂ ਸੀਆਰਪੇ ਸਾਡੇ ਨਾਮ ਤੇ ਜੀ ਆਪਾਂ ਕਹਿੰਦਾ ਜਿਹੜਾ ਪ੍ਰੋਮਪਟ ਆਇਆ ਹੈ ਮੈਨੂੰ ਜਾਲਾ ਐਕਸਪਲੋਰ ਜਾਣਾ ਸੀ ਹੁਣ ਕਿੱਥੇ ਆ ਗਏ ਜਿਹੜੇ ਆਮ ਜਨਤਾ ਉਹ ਕਿੱਥੇ ਜਾਏਗੀ ਫਿਰ ਇਹ ਕਿਹੋ ਜਿਹੀ ਗੱਲ ਹੈ ਅਸੀਂ ਆਪ ਜੀ ਨਹੀਂ ਜਾਏਗੇ ਪਰ ਆਈ ਪੀ ਵਾਸਤੇ ਨਹੀਂ ਬਣਦਾ ਇਹ ਸਾਫ ਹੈ ਹਾਂ ਉਹ ਅਸਾਦਰ ਪਰਚਾਦ ਹੋ ਜਾਊਗਾ ਇਹਦਾ ਪਰਚਾਦ ਕਿਉਂ ਨਹੀਂ ਹੋ ਰਿਹਾ ਇਹਨਾਂ ਪਰਚਾਦ ਕਰੋ ਕੋਈ ਗੱਲ ਨਹੀਂ ਜੇ ਜੋ ਲਾਜ਼ਮੀ ਕਮੈਂਟ ਅਸੀਂ ਕਮੈਂਟ ਕਰਾਣਾ ਹੈ ਯੋ ਲੋਕਲ ਇਕਸ਼ਨ ਹੋਏਗਾ ਬੀਟੀ ਕਿਹਦੇ ਬਾਰੇ ਇਹ ਆਪਣੇ ਸੀਨੀਅਰ ਚਾਹ ਰਿਹਾ ਅੰਕੀ ਸਾਹਿਬ ਜਿਹੜੇ ਮੈਂ ਵੀ ਕੰਪਲੀਟ ਕਰਦਾ ਵਾਂ ਮੈਂ ਮਤਲਬ ਤਰਸੋਇ ਕਰ ਰੋਣਾ ਮੈਂ ਇਹਨਾਂ ਇਹਨਾਂ ਕਿ ਸੇ ਕੋਈ ਬੱਚਾ ਬੁਮਾਰਾ ਕੌਣ ਆ ਕਿ ਮੁੰਡਾ ਜਾ ਬੋਲ ਜਿਹੜਾ ਜਮਾਨਾ ਸਾਈਡ ਤੋਂ ਆਇਆ ਇਹ ਕਿਸਾਨੀ ਦਾ ਕੋਈ ਕੋਈ ਆਪਾਂ ਟੈਕ ਲੈ ਰਹੇ ਆ ਆਪਾਂ ਟੈਕ ਲੈ ਰਹੇ ਆ ਟੈਕ ਕੁਝ ਨਹੀਂ ਹੈਗੇ ਟੈਕ ਕੋਈ ਦੇ ਨਹੀਂ ਰਿਹਾ ਆਪਾਂ ਇਹ ਕਿਹੜੇ ਇਹਨਾਂ ਸਰਕਾਰ ਨਾਲ ਲੜਾਈ ਦਾ ਕੋਈ ਧਿਆਨ ਹੈ ਹੀ ਨਹੀਂ ਹੈ ਇਹ ਇੱਕ ਗੁੰਡਾਗਰਦੀ ਆ ਇਹ ਧਰਨਾ ਲਾ ਕੇ ਬੈਠੇ ਆ ਤਾਂ ਗੁੰਡਾਗਰਦੀ ਕਿਉਂ ਹੋ ਰਹੀ ਹੈ 택ਸਾਂ ਭਾਜੀ ਤੇੜੀਆਂ ਦੇ ਛੋਟਾ ਹੱਥ ਮੰਗਦੇ ਪਏ ਆ ਇਹ ਉਹ ਲਖਸਨਾਂ ਮੁੱਦਾ ਤਾਂ ਕਿ ਪ੍ਰੈਸ਼ਰ ਪਾ ਰਹੇ ਆ ਮੋਦੀ ਸਰਕਾਰ ਨਾ ਬਿਲਕੁਲ ਕੰਮ ਕਰ ਰਹੀ ਹੈ ਭਰਤ ਮੰਤਰੀ ਸਰਕਾਰ ਜਿਹੇ ਕੰਮ ਕਰ ਰਹੀ ਆ ਪ੍ਰਸ਼ਾਸਨ ਕਿੱਥੇ ਜਾਊਗਾ ਵਿਚਾਰ ਦੱਸੋ ਜੀ ਇੰਨੀ ਗਾਇ ਜਨਤਾ ਹੁਣ ਨਜ਼ਾਹ ਜਾ ਰਹੀ ਹੈ ਫਿਰ ਤੋਂ ਨਜ਼ਾਹਗਾ ਲੋੜੀਆਂ ਨੇ ਮੁੱਖ ਮੰਤਰੀ ਸਾਹਿਬ ਧਿਆਨ ਦਿਓ ਧਿਆਨ ਦਿਓ ਪ੍ਰਸ਼ਾਸਨ ਵਿਚਾਰਾ ਬੇਅਸਰ ਆ ਇਹਨਾਂ ਦੇ ਪਰਚਾਦਾਰੀ ਕਰੋ ਪਰਚਾਦਾਰੀ ਕਰੋ ਇਹਨਾਂ ਦੇ ਨੇ ਲੋਕ ਇਹਨੇ ਵਿਚਾਰੇ ਖਜੜਾ ਖਵਾਰ ਹੋ ਰਿਹਾ ਔਰ ਤੇਰਾ ਕੰਮ ਕਰੋ ਇਹਨਾਂ ਦੇ ਇਹ ਗੁੰਡਾ ਕਰਦੇ ਉੱtre ਹੋਇਆ ਲੋਕ ਇਹ ਪਰਚਾ ਦਰ ਨਹੀਂ ਹੋਣੀ ਚਾਹੀਦੀ ਲੋਕ ਇਹ ਗੁੰਡਾ ਕਰਦੀ ਬੰਦ ਹੋਣੀ ਚਾਹੀਦੀ ਇਹ ਰਾਗ ਨੂੰ ਜੱਗਦਾਨਾ ਲਾ ਲੈ ਲੋਕ ਕਿੱਥੇ ਆਣਗੇ ਤੁਹਾਨੂੰ ਕਿਸਾਨੀ ਦਾ ਫਿਕਰ ਪਿਆ ਕੋਈ ਟੈਕ ਕੋਈ ਦੇ ਕੇ ਰਾਜੀ ਨਹੀਂ ਕਰਾਗਾ ਆਪ ਲੋਕ ਹੀ ਮੇ ਬੇ ਮੇਂ ਮਦਦ ਨੂੰ ਲੋਕਾਂ ਖਾਲ ਕੀਤਾ ਜਾ ਰਿਹਾ ਉਹ ਬਸ ਬਸਾ ਮੱਛਾ ਖੜਿਆ ਹੋਏ ਲੋਕ ਕਿੱਥੇ ਜਾਣਗੇ ਸਵਾਰੀਆਂ ਪੁੱਛੋ ਸਵਾਰੀਆਂ ਨੂੰ ਬਾਦੁਰ ਮਾਰਦਾ ਪੁੱਛਿਆ ਕਿ ਮਾਰਟ ਮਾਰਾ ਕੌਣ ਜਿਵੇਂ ਰਹਤਾ ਹੈ ਆ ਕੇ ਪਾ ਦੇ ਤਰੇ ਕਰੋ ਤਾ ਮਰ ਬਾਦਰ ਰੋਲੇ ਕਦੇ ਬਾਦਰ ਤਾਂ ਲੰਡਾ ਕਰੇ ਇੱਥੇ ਲਾ ਲਿਆ ਇਹ ਪੰਜਾਬੀ ਧਰਨੇ ਵਾਲ ਬਣ ਗਏ ਕੰਮ ਕਰ ਕੋਣ ਕਰੂਆ ਬਿਜ਼ਨਸ ਕੰਮ ਕਰੂਆ ਕਦੇ ਕਿਸਾਨੀ ਦੇਖ ਲੈਣੇ ਆਪਾਂ ਕਦੇ ਕਿਸਾਨੀ ਦੇਖ ਲੋ ਬਾਕੀ ਬਾਕੇ ਲੋਕਾਂ ਨੂੰ ਮਾਰ ਦੋ ਜਾਂਦੇ ਮਾਰ ਦੋ ਬਾਕੀ ਕਿਹੜੇ ਦੇ ਮਾਰ ਦੋ ਆ ਜੋ ਇਹ ਮੇਲੇ ਆ ਰਹੀ ਹੈ ਰੱਬ ਹੋ ਗਿਆ ਦੁਕਾਨ ਤਾਂ ਯਾਰ ਆ ਜੋ ਬਾਕੀ ਬਿਜਰੇ ਆ ਵੀਰੇ ਇਹ ਬੱਚੇ ਬੈਠਾ ਕਿੱਥੇ ਜਾਣਗੇ ਕਿਸੇ ਨੂੰ ਜ਼ਰੂਰੀ ਕੰਮ ਜਣਾ ਉਹ ਕਿਵੇਂ ਜਾਊਗਾ ਕੋਈ ਹੈ ਹੀ ਨਹੀਂ ਇਹ ਡਾਕੀ ਕਾ ਕੰਮ ਜਾਵਾ ਆ ਕੰਮ ਬਾਈ ਸਾਹਿਬ ਅਸੀਂ ਕਿਸ ਕਰੇ ਕੰਮ ਲਿਆਵਾਂ ਸੰਤਾਰਣਾ ਨਹੀਂ ਹੈਗਾ ਇਹਨੂੰ ਸਾਡੀ ਵੈਸੇ ਵੀ ਕਰ ਰਿਹਾ ਕਿਸਾਨਾਂ ਦੇ ਭਰਾ ਨਾਲ ਪਰ ਇਹਨਾ ਧਰਨਾ ਇੱਕ ਗਲਤ ਹੈ ਆ ਰੋਹ ਧਰਨਾ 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 ਯਾਰ ਮਤਲਬ ਧਰਨਾ ਅਸੀਂ ਕੋਈ ਜੁਰਮ ਫੌਰ ਜੁੜੀ ਕੰਮ ਨਹੀਂ ਆਣਾ ਬਾਈਓ ਮਾਹੌਲ ਗੰਦੀ ਗੱਲਾ ਹੈ ਧਰਨਾ ਤੇ ਲੱਗਣੀ ਚਾਹੀਦਾ ਇੱਕ ਸਾਈਡ ਤੇ ਹੋਵੇ ਬਾਈਓ ਆ ਫੋਨ ਦੋ ਚੱਲ ਜਾਓ ਅਸੀਂ ਪਟਾਟਾ ਕਰਨਾ ਸ਼ਾਂਤ ਬਈ ਕਰੋ ਧਰਨਾ ਹੈ